ਹਾਂਜੀ ਪਿਆਰਿਓ, ਜਨਵਰੀ 4, 2025, ਗੁਰੂ ਨਾਨਕ ਸਿੱਖ ਸਭਾ ਇੰਕ ਅਮਰੀਕਾ ਵੱਲੋਂ ਸਪਤਾਹਵਾਰੀ ਚਟਸਾਲ 8 ਵਜੇ ਤੋਂ ਚੱਲੀ ਹੋਈ ਹੈ। ਹੁਣ 9:30 ਹੋ ਗਏ ਹਨ ਤੇ ਹੁਣ ਅਸੀਂ ਜੋ ਚੱਲ ਰਹੀ ਵਿਚਾਰ ਸੀ ਸਾਡੀ ਗੁਰਬਾਣੀ ਵਿਆਕਰਣ ਦੇ ਡੂੰਘੇ ਅਧਿਐਨ ਨੂੰ ਸਮਝਣ ਵਾਸਤੇ ਜੋ ਅਸੀਂ ਲੜੀਦਾਰ ਕਰ ਰਹੇ ਹਾਂ, ਤਾਂ ਉਸ ਦੇ ਵਿੱਚ ਅੱਜ ਦੀ ਵਿਚਾਰ ਹੈ। ਔਰ ਅੱਜ ਦੀ ਵਿਚਾਰ ਦਾ ਜਿਹੜਾ ਮੂਲ ਆਧਾਰ ਹੈ, ਉਹ ਲੈਂਗੁਏਜ ਫਾਈਲਸ ਜਿਹੜੀ ਪੁਸਤਕ ਹੈ ਓਹਾਇਓ ਯੂਨੀਵਰਸਿਟੀ ਦੀ, ਉਸ ਦਾ ਪੰਨਾ 10 ਹੈ। ਆਹ ਲਿਖਿਆ ਹੋਇਆ ਹੈ, LF ਦਾ ਅਰਥ ਹੈ ਲੈਂਗੁਏਜ ਫਾਈਲ, ਪੰਨਾ 10। ਔਰ ਇਹ ਜੋ ਉਹਨਾਂ ਨੇ ਦੱਸ ਰਹੇ ਨੇ, ਉਹਨਾਂ ਨੇ ਕੋਈ ਦੋ ਢਾਈ ਪੰਨਿਆਂ ਦੇ ਉੱਤੇ ਦੋ, ਹਾਂਜੀ, ਗੁਰਿੰਦਰ ਸਿੰਘ ਜੀ।
ਜਿੱਥੇ ਵੀਰ ਜੀ ਤਾਰੀਖ ਲਿਖੀ ਹੈ, ਤੁਸੀਂ ਊ ਪਾਉਣਾ ਭੁੱਲ ਗਏ, ਹੁਣ ਜਨ ਲਿਖਿਆ, ਜੂਨ ਲਿਖਣਾ ਸੀਗਾ। ਨਹੀਂ, ਸਹੀ ਹੈ।
ਅੱਛਾ।
ਮੇਰੇ ਤੋਂ ਕੋਈ
ਕੋਈ ਗੱਲ ਨਹੀਂ ਜੀ।
ਭੁਪਿੰਦਰ ਸਿੰਘ ਕੁਝ ਕਹਿਣਾ ਚਾਹੁੰਦੇ ਆ।
ਜੀਓ। ਜੀ ਵੀਰ ਜੀ।
ਚਲੋ ਵੀਰ ਜੀ, ਅੱਗੇ ਤੁਸੀਂ।
ਨਹੀਂ ਜੀ, ਮੈਂ ਨਹੀਂ ਕੁਛ ਵੀ ਕਹਿਣਾ।
ਜੀ। ਲੈਂਗੁਏਜ ਫਾਈਲ ਪੁਸਤਕ ਦਾ ਪੰਨਾ 10 ਹੈ ਔਰ ਇਹਦੇ ਪੁਸਤਕ ਦੇ ਆਰੰਭ ਦੇ ਵਿੱਚ ਉਹਨਾਂ ਨੇ ਜੋ ਪਾਠ ਅੱਗੇ ਜਾ ਕੇ ਪੜ੍ਹਾਏ ਜਾਣੇ ਹਨ, ਉਹਨਾਂ ਦੀ ਸੰਖੇਪ ਜਾਣ ਪਛਾਣ ਕਰਾਈ ਹੈ। ਔਰ ਉਹਨਾਂ ਪਾਠਾਂ ਵਿੱਚੋਂ ਇੱਕ ਉਹਨਾਂ ਦਾ ਪਾਠ ਹੈ what we know, ਵੈਸੇ ਵੀ ਨਹੀਂ ਕਹਿੰਦੇ, ਯੂ ਕਹਿੰਦੇ ਨੇ, what you know when you know a language. ਮੈਂ ਵੀ ਲਿਖਿਆ ਕਿਉਂਕਿ ਮੈਂ ਇਸ ਨੂੰ ਬਦਲਣਾ ਚਾਹੁੰਦਾ ਸੀ ਥੋੜ੍ਹਾ ਜਿਹਾ। ਤੋ ਇਸ ਪਾਠ ਦਾ ਜੋ ਨਾਮ ਹੈ, ਉਹ ਇਹ ਹੈ ਕਿ ਜਦ ਅਸੀਂ ਬੋਲੀ ਨੂੰ ਜਾਣਦੇ ਹਾਂ ਤਾਂ ਕੀ ਜਾਣਦੇ ਹਾਂ।
ਉਹ ਪੁਸਤਕ ਭਾਸ਼ਾ ਵਿਗਿਆਨੀਆਂ ਵਾਸਤੇ ਹੈ। ਤੇ ਉਹ ਭਾਸ਼ਾ ਵਿਗਿਆਨੀ ਦੇ ਜਿਹੜੇ ਵਿਦਿਆਰਥੀ ਹਨ ਜਾਂ ਸਿੱਖਿਆਰਥੀ ਹਨ, ਜੋ ਭਾਸ਼ਾ ਵਿਗਿਆਨ ਨੂੰ ਸਮਝਣਾ ਚਾਹੁੰਦੇ ਹਨ, ਉਹਨਾਂ ਵਾਸਤੇ ਉਹਨਾਂ ਨੇ ਕੀਤਾ। ਤੇ ਸਾਡਾ ਮਨੋਰਥ ਵੀ ਐਸਾ ਹੀ ਹੈ ਕਿ ਜੋ ਗੁਰਬਾਣੀ ਵਿਆਕਰਣ ਨੂੰ ਸਮਝਣਾ ਚਾਹੁੰਦੇ ਹਨ, ਅਸੀਂ ਵੀ ਉਸੇ ਤਰ੍ਹਾਂ ਦੇ ਉਹਦੇ ਵਿੱਚੋਂ ਅਸੀਂ ਨਕਲ ਨਹੀਂ ਕਰਦੇ, ਪਰ ਸਮਝ ਕੇ ਆਪਾਂ ਆਪਣੇ ਲਈ ਉਸ ਨੂੰ ਵਰਤਨੇ ਆ ਗਿਆਨ ਨੂੰ। ਤਾਂ ਉਹਦੇ ਵਿੱਚ ਜੋ ਲਿਖਿਆ ਕਿ ਇਹ ਉਹ ਨੈਚੁਰਲ ਲੈਂਗੁਏਜ ਕਹਿੰਦੇ ਨੇ, ਉਹ ਕਿਸੇ ਵਿਸ਼ੇਸ਼ ਦੀ ਨਹੀਂ, ਨੈਚੁਰਲ ਲੈਂਗੁਏਜ ਦਾ ਭਾਵ ਇਹ ਹੈ ਕਿ ਜੋ ਤੁਹਾਡੀ ਮੇਰੀ ਬੋਲੀ ਹੈ, ਕਿਸੇ ਦੀ ਵੀ, ਹਿੰਦੀ, ਪੰਜਾਬੀ, ਅੰਗਰੇਜ਼ੀ, ਉਰਦੂ, ਫਾਰਸੀ, ਅਰਬੀ, ਕੁਝ ਵੀ ਹੈ। ਜਦ ਅਸੀਂ ਕਹਿੰਦੇ ਹਾਂ ਕਿ ਅਸੀਂ ਬੋਲੀ ਨੂੰ ਜਾਣਦੇ ਹਾਂ, ਤਾਂ ਕੀ ਜਾਣਦੇ ਹਾਂ, ਕੀ ਜਾਣਦੇ ਹਾਂ ਬੋਲੀ ਬਾਰੇ? ਤਾਂ ਉਹਨਾਂ ਨੇ ਉਸ ਦੇ ਵਿੱਚ ਭਾਖਾ ਦੇ ਇਹ ਤੱਤ ਉਹਨਾਂ ਨੇ ਦੱਸੇ ਹਨ ਕਿ 6 ਉਹਦੇ ਉਹ ਐਲੀਮੈਂਟਸ ਕਹਿੰਦੇ ਨੇ, ਜਿਹਨੂੰ ਮੈਂ ਨਾਮ ਦੇਣਾ ਹਾਂ ਕਿ ਬੋਲੀ ਦੇ ਮੂਲ ਤੱਤ। ਜੇ ਬੋਲੀ ਨੂੰ ਜਦੋਂ ਕੋਈ ਕਹਿੰਦਾ ਹੈ ਕਿ ਮੈਨੂੰ ਬੋਲੀ ਆਉਂਦੀ ਹੈ, ਤੇ ਅੰਗਰੇਜ਼ੀ ਵਿੱਚ ਉਹਨਾਂ ਨੇ 6 ਨਾਮ ਦਿੱਤੇ ਹਨ। ਫੋਨੈਟਿਕਸ, ਜਦੋਂ ਕੋਈ ਕਹਿੰਦਾ ਕਿ ਮੈਨੂੰ ਬੋਲੀ ਆਉਂਦੀ ਹੈ, ਤਾਂ ਉਸ ਦਾ ਅਰਥ ਇਹ ਹੈ ਕਿ ਉਹਨੂੰ ਇਹ 6 ਚੀਜ਼ਾਂ ਆਉਂਦੀਆਂ ਹਨ: phonetics, phonology, morphology, syntax, semantics ਅਤੇ ਪ੍ਰੈਗਮੈਟਿਕਸ। ਇਹਨਾਂ ਛੇਆਂ ਨੂੰ ਮੈਂ ਆਪਣੀ ਪੰਜਾਬੀ ਵਿੱਚ ਲਿਜਾ ਕੇ ਤੇ ਪੂਰਾ ਆਪ ਜੀ ਦੇ ਅੱਗੇ ਹੁਣ ਮੈਂ ਕਰਨ ਦਾ ਯਤਨ ਕਰਨਾ ਕਿ ਉਹ ਕੀ ਕਹਿੰਦੇ ਹਨ। ਅੱਗੇ ਮੈਂ ਦੱਸਾਂਗਾ ਕਿ ਉਹ ਤੇ ਇਹ ਕਹਿੰਦੇ ਹਨ ਜੋ ਉਹਨਾਂ ਦਾ ਗਿਆਨ ਹੈ, ਪਰ ਸਾਨੂੰ ਕੀ ਚਾਹੀਦਾ ਹੈ। ਤਾਂ ਮੈਂ ਇੱਥੇ ਪਹਿਲਾਂ ਉਹਨਾਂ ਦੀ ਗੱਲ ਕੀਤੀ ਹੈ ਕਿ ਭਾਖਾ ਦੇ ਇਹ ਤੱਤ ਕਿਹੜੇ-ਕਿਹੜੇ ਹਨ, ਜਿਨ੍ਹਾਂ ਵਿੱਚ ਇੱਕ ਦਾ ਨਾਮ ਹੈ ਬੋਲ ਵਿਗਿਆਨ। ਬੋਲ ਵਿਗਿਆਨ ਵਿੱਚ ਵੀ ਮੇਰਾ ਅਰਥ ਪੂਰਾ ਨਾ ਬਾਹਰ ਨਿਕਲਿਆ ਤੇ ਫਿਰ ਮੈਂ ਉਸ ਨੂੰ ਥੋੜਾ ਹੋਰ ਵਧੀਆ ਕੀਤਾ ਹੈ, ਬੋਲ ਉਤਪਾਦਨ ਵਿਗਿਆਨ। ਜਿਹੜਾ ਇਹ ਹੈ ਨਾ ਫੋਨੈਟਿਕਸ, ਇਸ ਦਾ ਅਰਥ ਹੈ ਕਿ ਜੋ ਭਾਸ਼ਾ ਨੂੰ ਜਾਣਦਾ ਹੈ ਉਸ ਨੂੰ ਪਹਿਲਾਂ ਇਹ ਆਵੇਗਾ ਕਿ ਜੋ ਸਾਡੇ ਉਚਾਰਨ ਅੰਗ ਹਨ ਉਹ ਬੋਲਾਂ ਨੂੰ ਕਿਵੇਂ ਉਤਪੰਨ ਕਰਦੇ ਹਨ।
ਮੂਲ ਨਾਦ ਤੋਂ ਭਿੰਨ ਭਿੰਨ ਬੋਲਾਂ ਦਾ ਉਤਪਾਦਨ ਕਿਵੇਂ ਹੁੰਦਾ ਹੈ। ਇੱਕ ਤੇ ਉਹ ਇਹ ਜਾਣਦੇ ਨੇ, ਜਿਵੇਂ ਪਰ, ਪਾਰ, ਪੀਰ, ਪੂਰ, ਪੈਰ। ਇਸ ਤੁਸੀਂ ਦੇਖੋਗੇ ਨਾ, ਪ, ਪਾ, ਪੀ, ਪੂ, ਪੈ, ਇਹ ਆਪਾਂ ਸਮਝਦੇ ਹਾਂ ਕਿ ਕਿਵੇਂ ਬਣੇ। ਇੱਕ ਤੇ ਇਹ ਅੰਗ ਹੈ ਬੋਲੀ ਦਾ, ਇਹ ਭਾਸ਼ਾ ਦੇ ਅੰਗ ਹਨ। ਜਦ ਕੋਈ ਭਾਸ਼ਾ ਜਾਣਦਾ ਤੇ ਉਹਦੇ ਇਹ ਭਾਗ ਹਨ। ਇੱਕ ਹੋ ਗਿਆ, ਮੈਂ ਉਹਦਾ ਨਾਂ ਰੱਖ ਲਿਆ ਬੋਲ ਉਤਪਾਦਨ। ਦੂਜਾ ਨਾਮ ਹੈ ਬੋਲ ਵਰਤਨੀ। ਬੋਲ ਵਰਤਨੀ ਦਾ ਅਰਥ ਹੁੰਦਾ ਹੈ ਬੋਲ ਕਿਸ ਪ੍ਰਕਾਰ ਕੁਦਰਤੀ ਬੋਲੀ ਦੇ ਨੇਮਾਂ ਦੇ ਅਨੁਸਾਰ। ਜਦੋਂ ਮੈਂ ਕਹਾਂ ਨਾ ਕੁਦਰਤੀ ਬੋਲੀ ਦੇ ਨਿਯਮਾਂ ਦੇ ਅਨੁਸਾਰ, ਉਹ ਨਿਯਮਾਂ ਦੇ ਅਨੁਸਾਰ ਸ਼ਬਦ ਨੂੰ ਫਿਰ ਮੈਂ ਸੰਖੇਪ ਲਿਖਿਆ, ਨਿਯਮਾਂ ਅਨੁਸਾਰ ਸ਼ਬਦਾਂ ਦੀ ਰਚਨਾ ਕਰਦੇ ਹਨ। ਨਾਲ ਜੁੜ ਕੇ ਰਹਿਣਾ, ਮੈਂ ਅੱਗੇ ਵੀ ਜਾ ਕੇ ਕਰ ਲਾਂਗਾ। ਪਹਿਲਾ ਭਾਗ ਹੈ ਬੋਲ ਉਤਪਾਦਨ, ਅ, ਆ, ਊ, ਏ, ਇਹ ਕਿਸ ਤਰ੍ਹਾਂ ਉਤਪਾਦ ਹੋਏ। ਦੂਜਾ ਭਾਗ ਹੈ ਬੋਲ ਵਰਤਨੀ, ਕਿ ਬੋਲ ਸ਼ਬਦਾਂ ਵਿੱਚ ਕਿਸ ਤਰ੍ਹਾਂ ਵਰਤ ਰਹੇ ਹਾਂ। ਜਿਸ ਤਰ੍ਹਾਂ ਮੰਨ ਲਓ ਮੈਂ ਬੋਲ ਰਿਹਾ ਹਾਂ, ਤਾਂ ਮੇਰੀ ਬੋਲੀ ਦੇ ਵਿੱਚ ਜਿਹੜੇ ਬੋਲ ਲੱਗੇ ਹਨ, ਜਿਸ ਤਰ੍ਹਾਂ ਮੈਂ ਕਿਹਾ ਕਿ ਮੈਂ ਬੋਲ ਰਿਹਾ ਹਾਂ, ਬੋਲ ਰਿਹਾ ਹਾਂ, ਇਹ ਕਿਸ ਤਰ੍ਹਾਂ ਬੋਲੀ ਦੇ ਨਿਯਮਾਂ ਅਨੁਸਾਰ ਬੋਲ ਲੱਗੇ ਹੋਏ ਹਨ। ਫਿਰ ਅੱਗੇ ਇੱਥੇ ਮੈਂ ਕੁਝ ਰੁਕ ਕੇ ਆਖਿਆ ਹੈ, ਇਹ ਜਿਹੜੇ ਬੋਲ ਸਾਡੇ ਲੱਗਦੇ ਨੇ ਨਾ, ਨਿਯਮਾਂ ਅਨੁਸਾਰ ਲੱਗਦੇ ਹਨ, ਇਹ ਆਪਣੀ ਮਰਜ਼ੀ ਨਾਲ ਅੱਗੇ ਪਿੱਛੇ ਨਹੀਂ ਹੋ ਰਹੇ। ਇੱਥੇ ਦਿੱਤਾ ਮੈਂ ਵਿਸ਼ੇਸ਼ ਬੋਲ ਉਤਪਾਦਨ ਉੱਤੇ ਮੈਂ ਇਹ ਗੱਲ ਆਖੀ ਹੈ ਕਿ ਬੋਲਾਂ ਦੇ ਉਪਜਣ ਦਾ ਡੂੰਘਾ ਅਧਿਐਨ। ਜਦੋਂ ਸਿੱਖਣਾ ਹੈ ਨਾ ਕਿ ਬੋਲ ਉਤਪਾਦਨ ਆਉਂਦਾ ਹੈ, ਤੇ ਬੋਲ ਉਤਪਾਦਨ ਉੱਤੇ ਡੂੰਘਾ ਅਧਿਐਨ ਕਰਨਾ ਹੁੰਦਾ ਹੈ, ਜੋ ਉਚਾਰਨ ਅੰਗਾਂ ਨਾਲ ਸੰਬੰਧਿਤ ਹੈ। ਇਹ ਜਿਹੜਾ ਫੋਨੈਟਿਕਸ ਹੈ, ਬੋਲ ਉਤਪਾਦਨ ਵਾਲਾ ਪਾਠ ਹੈ, ਇਹ ਸਾਡੇ ਉਚਾਰਨ ਅੰਗਾਂ ਨਾਲ ਸੰਬੰਧਿਤ ਪਾਠ ਹੈ। ਅੱਗੇ ਮੈਂ ਹੋਰ ਤੇ ਫਿਰ ਬਰੈਕਟ 'ਚ ਲਿਖਿਆ ਹੈ ਕਿ ਹਿੰਦੀ, ਪੰਜਾਬੀ, ਅੰਗਰੇਜ਼ੀ, ਪਾਰਸੀ ਸਭ ਦੇ ਜਿੰਨੇ ਲੋਕ ਹਨ, ਹਿੰਦੀ ਹਨ, ਪੰਜਾਬੀ, ਅੰਗਰੇਜ਼ੀ ਵਾਲੇ, ਪਾਰਸੀ ਵਾਲੇ, ਇਹਨਾਂ ਲੋਕਾਂ ਦੇ ਜਿਹੜੇ ਉਚਾਰਨ ਅੰਗ ਹਨ ਨਾ, ਉਹ ਸਾਰਿਆਂ ਦੇ ਇੱਕ ਸਮਾਨ ਹਨ। ਐਸਾ ਨਹੀਂ ਕਿ ਪਾਰਸੀ ਵਾਲਿਆਂ ਦੇ ਉਚਾਰਨ ਅੰਗ ਹੋਰ ਹਨ ਤੇ ਪੰਜਾਬੀ ਵਾਲਿਆਂ ਦੇ ਹੋਰ ਹਨ, ਐਸਾ ਨਹੀਂ ਹੈ। ਔਰ ਅਗਲੀ ਗੱਲ, ਇੱਕ ਗੱਲ ਤੇ ਇਹ ਹੈ, ਦੂਜੀ, ਕਈ ਬੋਲ ਵੀ ਸਮਾਨ ਹੁੰਦੇ ਹਨ, ਭਾਵੇਂ ਬੋਲੀ ਵੱਖਰੀ ਹੈ। ਆਪ ਜੀ ਨੂੰ ਜਾਣਦੇ ਹੋਵੋਗੇ ਕਿ ਭਾਰਤ ਵਰਸ਼ ਦੇ ਅੰਦਰ ਜੇ ਤੁਸੀਂ ਦੱਖਣੀ ਲੋਕ, ਜਿਹੜੇ ਤਾਮਿਲ ਲੋਕ ਹਨ, ਉਹਨਾਂ ਦਾ ਇੱਕ ਅੱਖਰ ਵੀ ਆਪਾਂ ਨੂੰ ਸਮਝ ਨਹੀਂ ਆਉਂਦਾ, ਪਰ ਜਿਹੜੇ ਉਚਾਰਨ ਅੰਗ ਤੇ ਬੋਲ ਹਨ, ਉਹ ਵੀ ਉਹਨਾਂ ਦੇ ਉਹੋ ਹੀ ਹਨ ਜੋ ਉਹਨਾਂ ਦੇ ਹਨ, ਸਾਡੇ ਵਾਲੇ। ਮੈਂ ਇੱਥੇ ਉਦਾਹਰਨ ਦਿੱਤਾ ਹੈ, ਪੰਜਾਬੀ ਕ, ਹਿੰਦੀ ਕ, ਅੰਗਰੇਜ਼ੀ ਕ, ਇਹ ਅਸ਼ੋਕ ਦੇ ਕਾਲ ਦਾ ਕ ਤੇ ਫਾਰਸੀ ਵਾਲਾ ਕ, ਸਾਰਿਆਂ ਕੋਲ ਬੋਲ ਇੱਕ ਸਮਾਨ ਹੈ, ਪਰ ਬੋਲੀ ਦੇ ਅਨੁਸਾਰ ਸਾਰਿਆਂ ਨੇ ਉਹਨਾਂ ਨੂੰ ਆਪਣੀ ਆਪਣੀ ਬੋਲੀ ਦੇ ਨਿਯਮਾਂ ਅਨੁਸਾਰ ਜੋੜ ਕੇ ਫਿਰ ਉਹਨਾਂ ਨੂੰ ਵੱਖ-ਵੱਖ ਅਰਥ ਦਿੱਤੇ ਜਾਂਦੇ ਹਨ। ਉਹ ਇੱਕ ਗੱਲ ਵੱਖਰੀ ਹੈ। ਹੁਣ ਇੱਥੇ ਦੋ ਗੱਲਾਂ ਆਖੀਆਂ ਨੇ ਕਿ ਬੋਲ ਅੰਗ ਵੀ ਸਾਰਿਆਂ ਦੇ ਬਰਾਬਰ ਹੁੰਦੇ ਹਨ ਤੇ ਬਹੁਤ ਸਾਰੇ ਬੋਲ ਵੀ ਸਮਾਨ ਹੁੰਦੇ ਹਨ। ਸਾਰੇ ਨਹੀਂ, ਕੁਝ, ਕਈ ਬੋਲ, ਤਾਂ ਹੀ ਮੈਂ ਸਾਰੇ ਨਹੀਂ ਆਖਿਆ ਕਿ ਕਈ ਬੋਲ ਸਮਾਨ ਹਨ ਅੰਗਰੇਜ਼ੀ ਵਾਲਿਆਂ ਦੇ ਤੇ ਸਾਡੇ ਬੋਲ ਸਮਾਨ ਹਨ, ਸ਼ਬਦ ਨਹੀਂ, ਬੋਲ ਸਮਾਨ। ਅੱਛਾ ਜੀ, ਬੋਲ ਵਰਤਨੀ ਮੈਂ ਦੁਬਾਰਾ ਵੀ ਲਿਖਿਆ, ਜਿਹੜੀ ਇਹ ਬੋਲ ਵਰਤਨੀ ਹੈ, ਬੋਲਾਂ ਦਾ ਸ਼ਬਦਾਂ ਵਿੱਚ ਵਰਤਣਾ, ਇਹਨੂੰ ਮੈਂ ਇੱਕ ਨਾਮ ਦਿੱਤਾ ਬੋਲ ਵਰਤਨੀ ਵਿਗਿਆਨ, ਕਿ ਕਿਸ ਪ੍ਰਕਾਰ ਬੋਲ ਸ਼ਬਦਾਂ ਵਿੱਚ ਵਰਤੇ ਜਾਂਦੇ ਹਨ। ਉਹ ਦੋਨੋਂ ਜਿਹੜੇ ਹੈ ਨਾ, ਜਿਵੇਂ ਇੱਥੇ 6 ਲਿਖੇ ਹੋਏ ਨੇ ਭਾਗ, ਤੇ ਛੇਆਂ ਨੂੰ ਮੈਂ ਇੱਥੇ ਫਿਰ ਅੱਗੇ ਜਾ ਕੇ ਕੀਤਾ ਹੈ ਕਿ ਇੱਕ ਹੈ ਜੋ ਓਹਾਇਓ ਯੂਨੀਵਰਸਿਟੀ ਦੀ ਪੁਸਤਕ ਹੈ ਲੈਂਗੁਏਜ ਫਾਈਲ, ਉਹਦੇ ਅਨੁਸਾਰ 6 ਭਾਗ ਹਨ: ਬੋਲ ਉਤਪਾਦਨ, ਬੋਲ ਵਰਤਨੀ, ਸ਼ਬਦ ਰਚਨਾ, ਵਾਕ ਰਚਨਾ, ਅਰਥ ਵਿਗਿਆਨ ਅਤੇ ਵਾਕ ਵਿਵਹਾਰਕਤਾ। ਇਹ 6 ਉਹਨਾਂ ਨੇ ਦਿੱਤੇ ਹਨ। ਉਹਨਾਂ ਦੇ ਮੈਂ ਬ੍ਰੈਕਟ ਵਿੱਚ ਨਾਮ ਵੀ ਦਿੱਤੇ ਹਨ। ਤਾਂ ਉਹਨਾਂ ਦੇ ਅਨੁਸਾਰ ਸਭ ਤੋਂ ਪਹਿਲਾਂ ਜਿਹੜਾ ਆਖਦਾ ਕਿ ਮੈਨੂੰ ਬੋਲੀ ਆਉਂਦੀ ਹੈ, ਉਸ ਨੂੰ ਇਹ ਗਿਆਨ ਹੋਵੇਗਾ ਕਿ ਬੋਲ ਕਿਸ ਪ੍ਰਕਾਰ ਉਚਾਰਨ ਅੰਗਾਂ ਵਿੱਚ ਬਣਦੇ ਹਨ। ਦੂਜਾ, ਜੋ ਬੋਲ ਉਤਪੰਨ ਹੋਏ ਹਨ, ਸ਼ਬਦਾਂ ਵਿੱਚ ਕਿਸ ਪ੍ਰਕਾਰ ਨਿਯਮਾਂ ਅਨੁਸਾਰ ਵਰਤੇ ਜਾਂਦੇ ਹਨ। ਦੋ, ਤੀਸਰਾ ਪਾਠ ਸ਼ਬਦ ਰਚਨਾ ਦਾ ਹੈ, ਪਰ ਇਹਨਾਂ ਦਾ ਸ਼ਬਦ ਰਚਨਾ ਦਾ ਪਾਠ ਬਹੁਤ ਹੋਰ ਪ੍ਰਕਾਰ ਦਾ ਹੈ, ਹੋਰ ਕਿਸਮ ਦਾ ਹੈ, ਹੋਰ ਮਨੋਰਥ ਦਾ ਹੈ। ਪਰ ਮੈਂ ਉਸ ਨੂੰ ਇੱਥੇ ਰੱਖ ਲਿਆ ਕਿ ਉਹਦਾ ਪਾਠ ਨਾਮ ਹੈ ਸ਼ਬਦ ਰਚਨਾ, ਕਿ ਸ਼ਬਦਾਂ ਦੀ ਰਚਨਾ ਕਿਸ ਪ੍ਰਕਾਰ ਕੀਤੀ ਜਾਂਦੀ ਹੈ। ਔਰ ਉਹਦੇ ਵਿੱਚ ਵੀ ਉਹਨਾਂ ਨੇ ਬਹੁਤਾ ਇਸ ਬੋਲਾਂ ਦਾ ਹੀ ਜ਼ਿਕਰ ਕੀਤਾ ਹੈ ਕਿ ਬੋਲ ਸ਼ਬਦ ਰਚਨਾ ਵਿੱਚ ਕਿਸ ਪ੍ਰਕਾਰ ਲੱਗਦੇ ਹਨ। ਪਰ ਕਦੇ-ਕਦੇ ਹੋਰ ਵੀ ਉਹਨਾਂ ਨੇ ਜ਼ਿਕਰ ਕੀਤਾ। ਇੱਥੋਂ ਮੈਂ ਨਾ ਇੱਕ, ਇਹਨਾਂ ਨੇ ਇੱਕ ਹੀ ਤੁਕ ਲਿਖੀ ਸੀ, ਪਰ ਮੇਰੇ ਵਾਸਤੇ ਉਹਨੇ ਬਹੁਤ ਵੱਡਾ ਮਾਰਗ ਰਾਸਤਾ ਖੋਲ੍ਹ ਦਿੱਤਾ ਕਿ ਸ਼ਬਦ ਰਚਨਾ ਕਿਸ ਪ੍ਰਕਾਰ ਹੁੰਦੀ ਹੈ। ਔਰ ਚੌਥਾ ਉਹਨਾਂ ਨੇ ਕੀਤਾ ਹੋਇਆ ਹੈ ਵਾਕ ਰਚਨਾ, ਕਿ ਸ਼ਬਦ ਮਿਲ ਕੇ ਕਿਸ ਪ੍ਰਕਾਰ ਵਾਕਾਂ ਦੀ ਰਚਨਾ ਕਰਦੇ ਹਨ। ਤੇ ਪੰਜਵਾਂ ਉਹਨਾਂ ਨੇ ਰੱਖਿਆ ਹੈ ਅਰਥ ਵਿਗਿਆਨ, ਕਿ ਕਿਸ ਪ੍ਰਕਾਰ ਸ਼ਬਦ ਮਿਲ ਕੇ ਵਾਕ ਵਿੱਚ ਅਰਥ ਰੱਖਦੇ ਹਨ। ਔਰ ਛੇਵਾਂ, ਇਹ ਬਿਲਕੁਲ ਇਹਨਾਂ ਦਾ ਇੱਕ ਵੱਖਰਾ ਪਾਠ ਹੈ ਜੋ ਸਾਡੇ ਵਿਆਕਰਨਾਂ ਵਿੱਚ ਬਿਲਕੁਲ ਨਹੀਂ ਹੈ, ਪਰ ਬਹੁਤ ਵਧੀਆ ਹੈ। ਉਹ ਹੈ ਵਾਕ ਵਿਵਹਾਰਤਾ। ਮੈਂ ਦੋ ਸ਼ਬਦ ਲਿਖੇ ਹਨ, ਵਾਕ ਵਿਵਹਾਰਤਾ ਜਾਂ ਵਾਕ ਵਿਵਹਾਰਕਤਾ। ਤਾਂ ਮੈਨੂੰ ਵਾਕ ਵਿਵਹਾਰਕਤਾ ਜ਼ਿਆਦਾ ਵਧੀਆ ਲੱਗਾ। ਅੰਗਰੇਜ਼ੀ ਵਾਲੇ ਉਸ ਨੂੰ ਕਹਿੰਦੇ ਨੇ ਪ੍ਰੈਗਮੈਟਿਕਸ। ਵਾਕ ਵਿਵਹਾਰਕਤਾ ਵਾਲਾ ਜਿਹੜਾ ਪਾਠ ਹੈ, ਇਸ ਦਾ ਅਰਥ ਇਹਨਾਂ ਨੇ ਇਹ ਕੀਤਾ ਹੈ ਕਿ ਕਈ ਵਾਰੀ ਇੱਕ ਵਾਕ, ਛੋਟਾ ਵਾਕ, ਕਿਸੇ ਪ੍ਰਕਰਨ ਵਿੱਚ ਹੋਰ ਅਰਥ ਕਰਦਾ ਹੈ ਤੇ ਉਹੀ ਵਾਕ ਕਿਸੇ ਹੋਰ ਗੱਲਬਾਤ ਵਿੱਚ ਹੋਰ ਅਰਥ ਰੱਖਦਾ ਹੈ। ਵਾਕ ਉਹੀ ਹੈ। ਉਹਨਾਂ ਨੇ ਇੱਕ ਇੱਥੇ ਉਹ ਦਿੱਤਾ ਸੀ ਉਹਦੀ ਮੁਕਾਬਲੇ ਵਿੱਚ, ਪਰ ਮੈਂ ਇਹਦੇ 'ਚ ਫਿਰ ਡੂੰਘਾ ਨਹੀਂ ਜਾ ਸਕਿਆ ਕਿ ਮੈਨੂੰ ਲੱਗਾ ਵੀ ਬਹੁਤ ਵੇਲਾ ਲੱਗ ਜਾਏਗਾ ਤੁਹਾਨੂੰ ਦੱਸਣ ਵਾਸਤੇ ਤੇ ਲਿਖਣ ਵਾਸਤੇ, ਪਰ ਮੈਂ ਇਸ ਗੱਲ ਨੂੰ ਸਮਝ ਲਿਆ ਵੀ ਇਹ ਕੀ ਕਹਿ ਰਹੇ ਨੇ। ਤਾਂ ਇਹਨਾਂ ਦੇ ਅਨੁਸਾਰ ਕਿਸੇ ਨੇ ਭਾਸ਼ਾ ਵਿਗਿਆਨੀ ਬਣਨਾ ਹੈ ਔਰ ਇਹ 6 ਭਾਗ ਹਨ, ਔਰ ਇਹਨਾਂ 6 ਭਾਗਾਂ ਦੇ ਉੱਤੇ ਇਹਨਾਂ ਨੇ ਕਰੀਬ ਕਰੀਬ, ਮੇਰੇ ਖਿਆਲ 'ਚ ਮੇਰੇ ਹੱਥ ਵਿੱਚ ਪੁਸਤਕ ਪਈ ਹੋਈ ਹੈ ਖੱਬੇ ਪਾਸੇ, ਕੋਈ ਮੇਰੇ ਖਿਆਲ ਵਿੱਚ ਇਹਨਾਂ ਨੇ ਕਿਤਨੇ ਕੁ ਪੰਨੇ, 757 ਪੰਨਿਆਂ ਦੀ ਪੁਸਤਕ ਲਿਖੀ ਹੈ। ਬਹੁਤ ਵੱਡਾ ਗਿਆਨ ਹੈ। ਤੋ ਮੈਂ ਇਹਨਾਂ ਦੀ ਗੱਲ ਕੀਤੀ ਹੈ ਵੀ ਇਹਨਾਂ ਦੇ ਅਨੁਸਾਰ ਕੀ ਹੈ। ਤਾਂ ਮੈਂ ਉਹ ਜਿਹੜੀ ਗੱਲ ਆਰੰਭ ਕੀਤੀ ਸੀ ਨਾ ਕਿ ਲੈਂਗੁਏਜ ਫਾਈਲਜ਼ ਪੁਸਤਕ ਅਨੁਸਾਰ ਤੁਸੀਂ ਇਹ ਚੀਜ਼ਾਂ, ਭਾਸ਼ਾਈ ਖੰਡ, ਭਾਸ਼ਾਈ ਤੱਤ, ਤੁਸੀਂ ਇਹ ਚੀਜ਼ਾਂ ਜਾਣਦੇ ਹੋ ਜਦ ਤੁਸੀਂ ਭਾਖਾ ਨੂੰ ਜਾਣਦੇ ਹੋ।
ਤਾਂ ਇਸ ਜਿਹੜਾ ਪਾਠ ਸੀ ਮੇਰਾ, ਉਸ ਦਾ ਅਰਥ ਇਹ ਹੈ ਕਿ ਜਦ ਕੋਈ ਆਖੇਗਾ ਕਿ ਮੈਂ ਭਾਸ਼ਾ ਨੂੰ ਜਾਣਦਾ ਹਾਂ, ਜਦ ਕੋਈ ਆਖੇਗਾ, ਅੱਜ ਕੋਈ ਪੰਜਾਬੀ ਅਧਿਆਪਕ ਜਾਂ ਹਿੰਦੀ ਕਹਿ ਲਓ, ਕੋਈ ਵੀ, ਪੰਜਾਬੀ, ਹਿੰਦੀ, ਅੰਗਰੇਜ਼ੀ, ਕੋਈ ਵੀ, ਪਰ ਮੈਂ ਪੰਜਾਬੀ ਵਿੱਚ ਹੀ ਗੱਲ ਕਰਾਂਗਾ ਆਪਣੀ, ਕਿ ਜਦੋਂ ਕੋਈ ਕਹਿੰਦਾ ਹੈ ਕਿ ਮੈਨੂੰ ਪੰਜਾਬੀ ਬੋਲੀ ਆਉਂਦੀ ਹੈ ਔਰ ਮੈਂ ਪੰਜਾਬੀ ਬੋਲੀ ਵਿੱਚ ਬੱਚੇ ਪੜ੍ਹਾਵਾਂਗਾ, ਮੈਨੂੰ ਪੰਜਾਬੀ ਬੋਲੀ ਆਉਂਦੀ ਹੈ, ਮੈਂ ਬੱਚਿਆਂ ਨੂੰ ਪੰਜਾਬੀ ਸਿਖਾਵਾਂਗਾ, ਮੈਂ ਬੱਚਿਆਂ ਨੂੰ ਪੰਜਾਬੀ ਵਿਆਕਰਨ ਸਿਖਾਵਾਂਗਾ, ਤੇ ਉਸ ਨੂੰ ਇਹਦਾ ਅਰਥ ਇਹ ਹੋਵੇਗਾ ਕਿ ਉਸ ਨੂੰ ਇਹ 6 ਭਾਗ ਆਉਂਦੇ ਹਨ। ਪਰ ਜੇ ਉਸ ਨੂੰ 6 ਭਾਗ ਨਹੀਂ ਆਉਂਦੇ, ਤੇ ਫਿਰ ਇਹ ਮੰਨਣਾ ਪਵੇਗਾ ਕਿ ਉਹ ਅਧਿਆਪਕ ਦਾ ਅਹੁਦਾ ਲੈਣ ਦੇ ਯੋਗ ਨਹੀਂ ਹੈ। ਔਰ ਮੈਂ ਇਹ ਨਹੀਂ ਕਹਿੰਦਾ ਕਿਸੇ ਸੱਜਣ ਨੂੰ ਕਿ ਉਹ ਆਪਣਾ ਕਰਮ ਛੱਡੇ ਜੋ ਕਰ ਰਿਹਾ ਹੈ। ਮੈਂ ਇਹ ਗੱਲ ਕਵਾਂਗਾ ਕਿ ਆਪਾਂ ਹਮੇਸ਼ਾ ਯਤਨ ਕਰਕੇ ਆਪਣੇ ਆਪ ਨੂੰ ਤਿਆਰ ਕਰੀਏ। ਔਰ ਓਹਾਇਓ ਯੂਨੀਵਰਸਿਟੀ ਦੇ ਅਨੁਸਾਰ ਇਹ 6 ਤੱਤ ਹਨ। ਇਹ ਪਹਿਲਾ ਹੈ ਬੋਲ ਉਤਪਾਦਨ, ਦੂਜਾ ਹੈ ਬੋਲਾਂ ਦੀ ਵਰਤਨੀ, ਤੀਜਾ ਹੈ ਸ਼ਬਦ ਰਚਨਾ, ਫਿਰ ਉਹਨਾਂ ਦਾ ਇੱਕ ਵਾਕ ਰਚਨਾ, ਫਿਰ ਅਰਥ ਰਚਨਾ, ਫਿਰ ਵਾਕ ਵਿਵਹਾਰਤਾ। ਪਰ ਦਾਸ ਨੇ ਸਾਰੇ ਗਿਆਨ ਨੂੰ ਕਈ ਸਪਤਾਹ ਲਾ ਕੇ ਲਗਾਤਾਰ ਸਮਝਣ ਦਾ ਯਤਨ ਕੀਤਾ। ਤਾਂ ਇਹਨਾਂ ਦਾ ਇੱਕ ਸ਼ਬਦ ਹੋਰ ਹੈ, ਇਸ ਸਾਰੇ ਗਿਆਨ ਨੂੰ ਇਕੱਠਾ ਕਰਕੇ ਜਦੋਂ ਕੋਈ ਪ੍ਰਾਪਤ ਕਰ ਲੈਂਦਾ ਹੈ ਤੇ ਉਸ ਨੂੰ ਕਿਹਾ ਜਾਂਦਾ ਹੈ ਕਿ ਇਹਦੇ ਪਾਸ, ਉਹਨਾਂ ਦਾ ਸ਼ਬਦ ਹੈ, ਲਿੰਗੁਇਸਟਿਕ ਕੰਪੀਟੈਂਸ ਹੈ। ਤਾਂ ਮੈਂ ਬਹੁਤ ਚਿਰ ਲਾ ਕੇ ਤੁਹਾਡੇ ਨਾਲ ਜਿਵੇਂ ਗੱਲਬਾਤ ਕਰਦਾ ਹਾਂ ਕੀ ਅਰਥ ਬਣਨਾ ਚਾਹੀਦਾ ਹੈ, ਤਾਂ ਮੈਂ ਆਹ ਅਰਥ ਤਿਆਰ ਕੀਤਾ ਕਿ ਭਾਖਾ ਦੀ ਸਰਬਪੱਖੀ ਯੋਗਤਾ। ਜਦ ਕੋਈ ਇਹ ਆਖਦਾ ਹੈ ਕਿ ਮੈਂ ਵਿਆਕਰਨ ਜਾਣਦਾ ਹਾਂ, ਬੋਲੀ ਜਾਣਦਾ ਹਾਂ, ਤਾਂ ਉਸ ਦੇ ਪਾਸ ਇਤਨੀ ਸਮਰੱਥਾ ਹੈ ਕਿ ਉਹ ਸਰਬਪੱਖੀ ਯੋਗਤਾ ਰੱਖਦਾ ਹੈ। ਤੇ ਇਹਨਾਂ ਦਾ ਪਾਠ ਸੀ, ਤੇ ਇਹਦੇ ਵਿੱਚੋਂ ਸਿੱਖ ਕੇ ਸਮਝ ਕੇ ਤੇ ਮੈਂ ਹੁਣ ਅਗਲੀ ਰਿਕਾਰਡਿੰਗ ਵਿੱਚ ਆਪ ਜੀ ਨਾਲ ਸਾਂਝ ਕਰਨ ਲੱਗਾ ਹਾਂ ਕਿ ਇਹ ਤੇ ਇਹਨਾਂ ਦੇ ਅਨੁਸਾਰ ਹੈ, ਪਰ ਗੁਰਬਾਣੀ ਦੇ ਵਕਤਾ ਨੂੰ, ਗੁਰਬਾਣੀ ਦੇ ਲੇਖਕਾਂ ਨੂੰ, ਗੁਰਬਾਣੀ ਦੇ ਪ੍ਰਚਾਰਕਾਂ ਨੂੰ, ਗੁਰਬਾਣੀ ਦੇ ਅਰਥ ਕਰਨ ਵਾਲਿਆਂ ਨੂੰ ਕੀ ਚਾਹੀਦਾ ਹੈ, ਮੈਂ ਹੁਣ ਅਗਲੇ ਇਸ ਪੱਤਰੇ ਦੀ ਜੋ ਵਿਆਖਿਆ ਹੈ ਉਹ ਆਪ ਜੀ ਦੇ ਨਾਲ ਸੰਖੇਪ ਵਿੱਚ ਕਰਾਂਗਾ ਜੀ। ਅਗਲੀ ਵੀਡੀਓ ਚੱਲਦੀ ਹੈ ਜੀ।